ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ, ਅਸੀਂ ਆਪ ਜੀ ਦੇ ਨਾਲ ਇੱਕ ਪੁਸਤਕ ਸਾਂਝੀ ਕਰ ਰਹੇ ਹਾਂ, ਜਿਸ ਦਾ ਨਾਮ ਹੈ ਮਨ ਨੀਵਾਂ ਮਤਿ ਉੱਚੀ। ਅਤੇ ਇਹ ਜੋ ਕਿਤਾਬ ਹੈ, ਇਹ ਉਹਨਾਂ ਲੇਖਾਂ ਦਾ ਸੰਗ੍ਰਹਿ ਹੈ ਜੋ ਲੇਖ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਸੰਨ 1900 ਦੇ ਕਰੀਬ 1899 ਦੇ ਵਿੱਚ ਆਪਣੇ ਅਖਬਾਰ ਖਾਲਸਾ ਸਮਾਚਾਰ ਦੇ ਵਿੱਚ ਛਾਪੇ, ਕਿਉਂ ਜੋ ਉਸ ਵੇਲੇ ਜੋ ਸਿੱਖਾਂ ਦਾ ਗੁਰਦੁਆਰਿਆਂ ਦਾ ਪ੍ਰਬੰਧ ਕਹਿ ਲਓ ਜਾਂ ਜੋ ਸਮਾਜਿਕ ਹਾਲਤ ਸੀ, ਉਹ ਬਹੁਤ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਸੀ। ਉਸ ਵੇਲੇ ਗੁਰਦੁਆਰਾ ਸੁਧਾਰ ਲਹਿਰ ਜੋ ਸੀ ਉਹ ਚੱਲੀ। ਉਸ ਵਿੱਚ ਭਾਈ ਸਾਹਿਬ ਦੇ ਇਹਨਾਂ ਲੇਖਾਂ ਨੇ ਕਾਫੀ ਜ਼ਿਆਦਾ ਯੋਗਦਾਨ ਪਾਇਆ ਔਰ ਉਸ ਤੋਂ ਬਾਅਦ ਮੋਰਚੇ ਲਗਾ ਕੇ ਗੁਰਦੁਆਰਿਆਂ ਦਾ ਜੋ ਪ੍ਰਬੰਧ ਸੀ ਉਹ ਸਿੱਖਾਂ ਨੇ ਆਪਣੇ ਹੱਥਾਂ ਵਿੱਚ ਲਿਆ। ਉਹ ਲੇਖ ਇਕੱਠੇ ਕਰਕੇ ਤੇ ਹੁਣ 2023 ਦੇ ਵਿੱਚ ਇਸ ਕਿਤਾਬ ਦੇ ਰੂਪ ਵਿੱਚ ਪਾਠਕਾਂ ਲਈ, ਸਿੱਖਾਂ ਲਈ ਕਹਿ ਲਓ, ਇਹ ਕਿਤਾਬ ਪੇਸ਼ ਕੀਤੀ ਗਈ ਹੈ। ਹੁਣ ਵੀ ਜੇ ਅਸੀਂ ਆਪਣੇ ਹਾਲਾਤ ਆਪਣੇ ਆਲੇ ਦੁਆਲੇ ਦੇਖੀਏ ਤੇ ਜਿੰਨਾ ਪ੍ਰਚਾਰ ਹਰ ਗੁਰੂ ਘਰ ਦੇ ਵਿੱਚ ਗੁਰਬਾਣੀ ਦਾ, ਗੁਰੂ ਦੇ ਸ਼ਬਦ ਦਾ ਹੋ ਰਿਹਾ ਹੈ, ਪਰ ਜੇ ਸਮਾਜ ਵਿੱਚ ਝਾਤੀ ਮਾਰੀਏ ਤੇ ਉਸ ਦਾ ਅਸਰ ਓਨਾ ਦਿਖਾਈ ਨਹੀਂ ਦਿੰਦਾ। ਪਤਿਤਪੁਣਾ, ਨਸ਼ੇ, ਲੜਾਈਆਂ, ਝਗੜੇ, ਈਰਖਾ, ਦਵੈਸ਼, ਜਾਤ ਪਾਤ, ਦਾਜ ਦਹੇਜ, ਤਲਾਕ, ਡਰੱਗਸ, ਐਵਰੀਥਿੰਗ ਆਲਮੋਸਟ ਜਿੰਨਾ ਵੀ ਗੱਲਾਂ ਤੋਂ ਸਾਨੂੰ ਗੁਰੂ ਸਾਹਿਬ ਨੇ ਰੋਕਿਆ ਹੈ, ਗੁਰਬਾਣੀ ਸਾਨੂੰ ਰੋਕਦੀ ਹੈ, ਉਹ ਸਾਰੇ ਕੰਮ ਅਸੀਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਕਰਦੇ ਹਾਂ ਔਰ ਇਹ ਸਾਰੀਆਂ ਚੀਜ਼ਾਂ ਸਾਡੇ ਸਮਾਜ ਦਾ ਇੱਕ ਅੰਗ, ਜੀਵਨ ਦਾ ਹਿੱਸਾ ਬਣ ਚੁੱਕੀਆਂ ਹਨ। ਕਾਰਨ ਫਿਰ ਉਹੀ ਹੈ ਕਿ ਸ਼ਾਇਦ ਸਾਡੇ ਪ੍ਰਬੰਧ ਵਿੱਚ, ਸਾਡੇ ਸਿਸਟਮ ਵਿੱਚ ਕੋਈ ਕਮੀ ਹੈ, ਕਮਜ਼ੋਰੀ ਹੈ, ਸਾਡੇ ਪ੍ਰਚਾਰ ਵਿੱਚ ਕੋਈ ਕਮਜ਼ੋਰੀ ਹੈ ਕਹਿ ਸਕਦੇ ਹਾਂ, ਕੁਛ ਵੀ ਰੀਜ਼ਨ ਹੋ ਸਕਦੇ ਹਨ। ਜਾਂ ਫਿਰ ਇਹ ਹੈ ਕਿ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਜ਼ਰੂਰ ਹਾਂ ਅਤੇ ਉਸ ਨੂੰ ਮੰਨਦੇ ਨਹੀਂ ਹਾਂ। ਸਭ ਤੋਂ ਵੱਡੀ ਦਿੱਕਤ ਇਹੀ ਹੈ ਕਿ ਅਸੀਂ ਮੰਨਦੇ ਨਹੀਂ ਹਾਂ। ਅਤੇ ਗੁਰੂ ਸਾਹਿਬ ਸਾਨੂੰ ਇਹੀ ਸਮਝਾਉਂਦੇ ਹਨ ਕਿ ਜਦੋਂ ਤੱਕ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਟਿਕਾ ਕੇ ਪਿਆਰ ਨਾਲ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਨਹੀਂ ਕਰਦੇ, ਪ੍ਰੈਕਟੀਕਲੀ ਅਪਣਾਉਂਦੇ ਨਹੀਂ, ਓਨੀ ਦੇਰ ਤੱਕ ਕਿ ਸਾਡੇ ਸਾਰੇ ਕੀਤੇ ਯਤਨ ਜਿਹੜੇ ਹਨ, ਉਹ ਅਸਫਲ ਹਨ। ਅਸੀਂ ਇਹ ਲੇਖ ਆਪ ਜੀ ਦੇ ਨਾਲ ਸਾਂਝੇ ਕਰ ਰਹੇ ਹਾਂ ਕਿ ਤੁਹਾਡੇ ਨਾਲ ਨਾਲ ਸਾਡਾ ਵੀ ਜੋ ਗਿਆਨ ਹੈ, ਥੋੜ੍ਹੀ ਨੌਲੇਜ ਹੈ, ਵੱਧਦੀ ਹੈ ਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੇ ਮਨ ਤੇ ਕੁਛ ਨਾ ਕੁਛ ਅਸਰ, ਜਦੋਂ ਅਸੀਂ ਚੰਗੀਆਂ ਗੱਲਾਂ ਪੜ੍ਹਦੇ ਸੁਣਦੇ ਹਾਂ ਤੇ ਉਸ ਦਾ ਕਿਤੇ ਨਾ ਕਿਤੇ ਅਸਰ ਮਨੁੱਖੀ ਜੀਵਨ ਤੇ ਜ਼ਰੂਰ ਪੈਂਦਾ ਹੈ। ਇਸੇ ਉਮੀਦ ਦੇ ਨਾਲ ਅਸੀਂ ਆਪ ਜੀ ਦੇ ਨਾਲ ਇਹ ਲੇਖ ਵੀਡੀਓ ਦੇ ਰੂਪ ਵਿੱਚ ਸਾਂਝੇ ਕਰ ਰਹੇ ਹਾਂ। ਆਪ ਜੀ ਸੁਣੋ, ਸਿੱਖੋ ਔਰ ਦੂਸਰਿਆਂ ਨਾਲ ਵੀ ਸ਼ੇਅਰ ਕਰੋ, ਹੋਰਨਾਂ ਸੰਗਤਾਂ ਨੂੰ ਵੀ ਇਸ ਦਾ ਲਾਭ ਹੋ ਸਕੇ। ਅੱਜ ਜੋ ਲੇਖ ਅਸੀਂ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ, ਇਹ ਨੰਬਰ 10 ਹੈ, ਜਿਸ ਦਾ ਭਾਈ ਸਾਹਿਬ ਨੇ ਸਿਰਲੇਖ ਰੱਖਿਆ ਹੈ ਸਿਦਕ। ਭਾਈ ਸਾਹਿਬ ਲਿਖਦੇ ਹਨ ਕਿ ਬੜੇ ਬੜੇ ਵਿਦਵਾਨ ਸਿੱਖ ਇਸ ਬਾਤ ਪਰ ਚਰਚਾ ਕਰਦੇ ਦੇਖੇ ਗਏ ਹਨ ਕਿ ਸਾਡੇ ਵਿੱਚ ਅੱਗੇ ਨਾਲੋਂ ਵਿੱਦਿਆ ਦੀ ਤਰੱਕੀ ਹੈ, ਮੁਸਲਮਾਨ ਪਾਤਸ਼ਾਹਾਂ ਦੇ ਜ਼ੁਲਮਾਂ ਤੋਂ ਛੁਟਕਾਰਾ ਹੈ, ਅਮਨ ਤੇ ਆਜ਼ਾਦੀ ਹੈ, ਪਦਾਰਥ ਵੀ ਕਿਸੀ ਕਦਰ ਹੈ, ਫਿਰ ਕੀ ਕਾਰਨ ਹੈ ਕਿ ਪੰਥ ਦੀ ਤਰੱਕੀ ਨਹੀਂ ਹੁੰਦੀ? ਇਸ ਤਰ੍ਹਾਂ ਦੀਆਂ ਦਲੀਲਾਂ ਕਰ ਕਰਕੇ ਆਪੇ ਹੀ ਸਿੱਟਾ ਕੱਢਦੇ ਹਨ ਕਿ ਕੁਰਬਾਨੀ ਨਹੀਂ ਰਹੀ, ਪੰਥ ਵਿੱਚ ਇਹ ਮਾਦਾ ਉੱਡ ਗਿਆ ਹੈ, ਇਸ ਕਰਕੇ ਦਿਨੋਂ ਦਿਨ ਘਾਟਾ ਹੈ। ਇਹ ਗੱਲ ਸੋਚ ਕੇ ਚੁੱਪ ਹੋ ਰਹਿੰਦੇ ਹਨ ਔਰ ਉਸ ਆਲਸੀ ਵਾਂਗ ਜੋ ਹਰ ਬਰਸਾਤ ਵਿੱਚ ਛੱਤ ਚੋਂਦੀ ਵੇਖ ਕੇ ਬਰਖਾ ਹਟੀ ਤੇ ਲੇਂਬੀ ਦੀ ਪੱਕੀ ਸਲਾਹ ਕਰਦਾ ਸੀ, ਪਰ ਬਰਸਾਤ ਹਟੀ ਤੋਂ ਫੇਰ ਅਵੇਸਲਾ ਹੋ ਜਾਂਦਾ ਸੀ, ਅਣਗਹਿਲੀ ਕਰ ਛੱਡਦੇ ਹਨ। ਇੱਥੇ ਪਹੁੰਚ ਕੇ ਯੋਗ ਇਹ ਸੀ ਕਿ ਉਹ ਕੁਰਬਾਨੀ ਦੇ ਘਟ ਜਾਣ ਦੇ ਕਾਰਨ ਨੂੰ ਸੋਚਦੇ, ਕਿਉਂਕਿ ਪਿਛਲੇ ਲੋਕ ਜੋ ਕੁਰਬਾਨੀ ਕਰਦੇ ਸਨ, ਕੋਈ ਨਾ ਕੋਈ ਐਸੀ ਚੀਜ਼ ਸੀ ਜੋ ਉਹਨਾਂ ਤੋਂ ਉਹਨਾਂ ਦੀਆਂ ਜਾਨਾਂ ਤੱਕ ਸਦਕੇ ਕਰਵਾ ਦਿੰਦੀ ਸੀ। ਉਹ ਚੀਜ਼ ਕੀ ਸੀ? ਜਦ ਗਹੁ ਕਰਕੇ ਡਿੱਠਾ ਜਾਵੇ, ਤਦ ਪਤਾ ਲੱਗਦਾ ਹੈ ਕਿ ਉਹ ਸਿਦਕ ਸੀ। ਸਿਦਕ ਦੀ ਇਹ ਸਮਰੱਥਾ ਸੀ ਕਿ ਉਸਨੇ ਹਜ਼ਾਰਾਂ ਸਿਰ ਧਰਮ ਦੀ ਰੱਖਿਆ ਪੁਰ ਲਗਵਾ ਦਿੱਤੇ। ਪੰਜਾਂ ਪਿਆਰਿਆਂ ਦਾ ਸਿਰ ਦੇਣ ਨੂੰ ਨਿਕਲਣਾ, 40 ਮੁਕਤਿਆਂ ਦਾ ਸ਼ਹੀਦ ਹੋਣਾ ਜ਼ਾਹਰ ਕਰਦਾ ਹੈ ਕਿ ਉਹ ਲੋਕ ਸਿਦਕ ਵਿੱਚ ਪੂਰੇ ਸਨ। ਸਿਦਕ ਨਾ ਹੁੰਦਾ ਤਾਂ ਮੌਤ ਦੇ ਮੂੰਹ ਵਿੱਚ ਛਾਲਾਂ ਮਾਰ ਮਾਰ ਕੇ ਪ੍ਰਵੇਸ਼ ਨਾ ਕਰਦੇ। ਦੇਖੋ ਭਾਈ ਮਨੀ ਸਿੰਘ ਜੀ ਦੀ ਇੱਕ ਕਾਰ ਪਰ ਜਦ ਪੰਥ ਨਾਰਾਜ਼ ਹੋਇਆ, ਤਦ ਭਾਈ ਜੀ ਨੇ ਪੰਥ ਨੂੰ ਗੁਰੂ ਦਾ ਰੂਪ ਜਾਣ ਕੇ ਬੜੇ ਅਦਬ ਨਾਲ ਆਪਣੀ ਭੁੱਲ ਨੂੰ ਮੰਨਿਆ, ਤਨਖਾਹ ਨੂੰ ਸਿਰ ਮੱਥੇ ਤੇ ਕਬੂਲਿਆ ਔਰ ਉਸ ਵੇਲੇ ਪੰਥ ਅੱਗੇ ਇਹ ਬੇਨਤੀ ਕੀਤੀ।
ਇਹ ਕਵਿਤਾ ਦੇ ਰੂਪ ਵਿੱਚ ਭਾਈ ਸਾਹਿਬ ਨੇ ਇੱਥੇ ਲਿਖੀ ਹੈ। ਇਹ ਤਨਖਾਹ ਕਬੂਲੀ ਮੈਂ, ਪਰ ਅਰਜ਼ ਕਰਾਂ ਇੱਕ ਡਰਦਾ, ਸਿੱਖੀ ਸਿਦਕ ਨਿਭੇ ਸੁਆਸਾਂ ਸੰਗ, ਇਹ ਮੇਰਾ ਜੀ ਕਰਦਾ। ਮਨ ਨਾ ਡੋਲੇ ਰਹੇ ਅਡੋਲੇ, ਸਿਦਕ ਰਹੇ ਸਿਰ ਤਾਈਂ। ਸਿਦਕ ਹਾਰਿਆ ਜਮ ਮਾਰੇਗਾ, ਗੀਧੀ ਮੌਤ ਕਹਾਈ। ਕੇਸਾਂ ਸੁਆਸਾਂ ਨਾਲ ਵਾਹਿਗੁਰੂ ਚਿੱਤ ਆਵੇ ਗੁਰ ਸਦਕਾ। ਪੰਥ ਖਾਲਸਾ ਸ਼ਰਨ ਆਪਣੀ ਰੱਖੇ, ਦਾਸ ਲੱਖ ਸਦਕਾ। ਜੀਵ ਭੁਲੱਕੜ ਸਦ ਭੁੱਲ ਜਾਂਦਾ, ਗੁਰ ਅਭੁੱਲ ਕਰਤਾਰਾ। ਬਿਰਦ ਸਨਾਤਨ ਬਖਸ਼ਣ ਵਾਲਾ, ਪਿਆ ਸ਼ਰਨ ਦਰਬਾਰਾ। ਨਹਿ ਤਨਖਾਹੋਂ ਡਰਨਾ ਕਰਦਾ, ਇਹ ਤਨਖਾਹ ਕਬੂਲੀ। ਮੰਗਦਾ ਇਹ ਇਸ ਦਰ ਤੋਂ ਆਜ਼ਿਜ਼, ਮਨ ਨਾ ਹੋਏ ਪ੍ਰਤਕੂਲੀ। ਸਨਮੁਖ ਰਹਾਂ ਨਾ ਬੇਮੁਖ ਹੋਵਾਂ, ਗੁਰੂ ਖਾਲਸਾ ਜਾਨਾ। ਧਿਆਨ ਚਰਨ ਗੁਰ ਜੀਭ ਨਾਮ ਵੱਲ ਰਹੇ, ਰਹੇ ਸਿਦਕ ਤੱਕ ਪ੍ਰਾਨਾ। ਸਤ ਸੰਗਤ ਦੇ ਚਰਨਾਂ ਵਿੱਚ ਮੈਂ ਰਹਾਂ ਸਦਾ ਹੀ ਜੁੜਿਆ। ਭੇਦ ਭਾਵਨਾ ਰਹੇ ਨਾ ਕੋਈ, ਇੱਕ ਸਤਿਗੁਰ ਲੜ ਫੜਿਆ। ਤਨ ਮਿਥਿਆ ਤੇ ਫਿਰ ਫਿਰ ਪ੍ਰਾਪਤ, ਸਿੱਖੀ ਫਿਰ ਫਿਰ ਨਾਹੀ। ਗੁਰੂ ਕਿਰਪਾ ਤੇ ਹੋਈ ਜੋ ਪ੍ਰਾਪਤ, ਇਹ ਹੁਣ ਜਾਵੇ ਨਾਹੀ। ਸਿੱਖੀ ਕੱਟੇ 84 ਬੰਧਨ, ਨਿਰਬੰਧਨ ਨਰ ਹੋਵੇ। ਸਿੱਖੀ ਮੁਕਤ ਭੁਗਤ ਦੀ ਦਾਤੀ, ਸਿੱਖੀ ਗਿਆਨ ਦ੍ਰਿੜੋਵੇ। ਕਰਾਂ ਬੇਨਤੀ ਅਤ ਅਧੀਨ ਹੋ, ਬਖਸ਼ੋ ਸਿੱਖੀ ਦਾਨਾ। ਅੰਗ ਕਟਾਵਣ ਗੱਲ ਨਾ ਕਾਈ, ਕਰੜਾ ਸਿਦਕ ਮਦਾਨਾ। ਇਹ ਗੁਰ ਦੀ ਕਿਰਪਾ ਬਿਨ ਨਾਹੀ, ਮਰਨਾ ਸਿਰ ਪਰ ਆਇਆ। ਦਇਆ ਕਰੋ ਜਿਉ ਨਾਮ ਨ ਬਿਸਰੇ, ਚਰਨ ਕਮਲ ਮਨ ਪਾਇਆ। ਹੈ ਸ਼ਰਨਾਗਤ ਪਾਲ ਪੰਥ, ਇਹ ਸ਼ਰਨ ਪਿਆਂ ਨੂੰ ਪਾਲੇ। ਸ਼ਰਨ ਆਇਆਂ ਨੂੰ ਕੰਠ ਲਾਵਦਾ, ਬਿਰਦ ਸ਼ਰਨ ਪ੍ਰਤਪਾਲੇ। ਮੈਂ ਹੁਣ ਹਾਰ ਪਿਆ ਹਾਂ ਸ਼ਰਣੀ, ਲਾਜ ਬਿਰਦ ਦੀ ਰੱਖੋ। ਬਖਸ਼ੋ ਸਿੱਖੀ ਦਾਨ ਦਾਸ ਨੂੰ, ਕਰੋ ਕੱਖ ਥੀਂ ਲੱਖੋ। ਤਨ ਹੰਤਾ ਤਜ ਮਨ ਨੀਵਾਂ, ਕਰ ਮਤ ਉੱਚੀ ਮੈਂ ਚਾਹਾਂ। ਗੁਰੂ ਖਾਲਸਾ ਮਤ ਦਾ ਰਾਖਾ, ਸਿੱਖੀ ਸਿਦਕ ਨਿਬਾਹਾਂ। ਨਹੀਂ ਸਕਤ ਮੇਰੀ ਵਿੱਚ ਇਹ ਗੱਲ, ਬਚਨ ਕਰੋ ਤਾਂ ਹੋਸੀ, ਬਖਸ਼ੋ ਆਪਣਾ ਸੇਵਕ ਜਾਣੇ, ਜੇ ਤਨਖਾਹੀਆ ਦੋਸ਼ੀ। ਇਤਨੀ ਅਰਜ਼ ਕਰੇਂਦਿਆਂ ਭਾਈ, ਗਲ ਭਰਿਆ ਰੁਕ ਗਿਆ, ਬਦਨ ਪਸੀਨਾ ਤਰ ਤਰ ਹੋਇਆ, ਥਰ ਥਰ ਕੰਬਦਾ ਰਹਿਆ। ਸਾਦਕ ਸਿੱਖੀ ਬਖਸ਼ੋ ਦਰ ਤੋਂ, ਸਾਦਕ ਸਿੱਖੀ ਬਖਸ਼ੋ ਦਰ ਤੋਂ, ਗੁਰੂ ਖਾਲਸਾ ਸੁਆਮੀ, ਅੰਗ ਕਟਾਵਣ ਵੇਲੇ ਇਹੋ ਰੱਖਾਂ ਸਿਦਕ ਮੁਦਾਮੀ। ਬਖਸ਼ੋ ਬਖਸ਼ਣਹਾਰ ਸਦਾ ਕੇ, ਹੇ ਬਖਸ਼ਿੰਦ ਮੁਕੰਦਾ, ਸ਼ਰਨ ਸ਼ਰਨ ਮੈਂ ਸ਼ਰਨ ਚਰਨ ਦੀ, ਦੁਖ ਦਾਹਕ ਸੁਖ ਦਿੰਦਾ। ਅਤ ਅਧੀਨ ਕੀ ਅਤਿ ਨਿਮਰਤਾ ਸਹਿਤ ਬੇਨਤੀ ਕੀਤੀ, ਭਰੀ ਪ੍ਰੇਮ ਵਿਰਾਗ ਭਗਤ ਦੀ, ਸਿੱਖੀ ਸਦਕ ਸਪਰੀਤੀ। ਹੋਏ ਪ੍ਰਸੰਨ ਖਾਲਸਾ ਜੀ ਤਦ, ਖੜ ਅਰਦਾਸ ਕਰਾਈ, ਮਨੀ ਸਿੰਘ ਦੀ ਮੰਗ ਸੁਹਾਵੀ, ਸਿੱਖੀ ਸਿਦਕ ਨਿਭਾਈ। ਪ੍ਰੇਮ ਭਰੇ ਹਿਰਦਿਆਂ ਨੇ ਮੰਗੀ, ਜਥੇਦਾਰ ਫਿਰ ਕਹਿਆ, ਅੰਗ ਨਿਆਰੇ ਹੋਵਣ ਤੇਰੇ, ਸਤਿਗੁਰ ਭਾਣਾ ਲਹਿਆ। ਸਿੱਧੀ ਸਿੱਖੀ ਸਿਦਕ ਆਪਣੇ ਦਰ ਤੋਂ ਸਤਿਗੁਰ ਨੇ ਤੋਹਿ ਦਿੱਤਾ, ਉਹ ਪ੍ਰਵਾਨ ਪਿਆ ਦਰ ਸਾਚੇ, ਮੋੜ ਨਹੀਂ ਕਿਨ ਲਿੱਤਾ। ਕੇਸ ਸਵਾਸਾਂ ਨਾਲ ਨਿਭੇਗੀ ਸਿੱਧੀ ਸਿਦਕੀ ਸਿੱਖੀ ਤੇਰੀ, ਕੇਸਾਂ ਸਵਾਸਾਂ ਨਾਲ ਨਿਭੇਗੀ ਸਿਦਕੀ ਸਿੱਖੀ ਤੇਰੀ, ਇਹ ਭਾਣਾ ਹੈ ਹੁਕਮ ਗੁਰੂ ਦਾ, ਇਸ ਵਿੱਚ ਹੇਰ ਨਾ ਫੇਰੀ। ਜਿਉਂ ਤੈਂ ਚਾਹਿਆ ਸਿਦਕ ਗੁਰੂ ਘਰ, ਹੈ ਪਰਵਾਨ ਉਵੇਂ ਹੀ। ਡਿਗੇ ਨਾ ਡੋਲੇ ਵਾਉ ਨਾ ਝੱਲੇ, ਨਿਭੇ ਅਥਕ ਤਿਵੇਂ ਹੀ। ਮਨੀ ਸਿੰਘ ਫਿਰ ਅਰਜ ਕਰੀਏ, ਧੰਨ ਗੁਰੂ ਬਖਸ਼ੰਦਾ, ਗਈ ਬਹੋੜ ਛੋੜਦਾ ਬੰਦੀ, ਕਰ ਆਪਣੇ ਸੁਖ ਦਿੰਦਾ। ਬਿਰਦ ਗੁਰੂ ਕਾ ਬਖਸ਼ਣ ਵਾਲਾ, ਸ਼ਰਨ ਪਿਆਂ ਨੂੰ ਬਖਸ਼ੇ, ਜੋ ਨਹਿ ਐਸਾ ਗੁਰੂ ਧਿਆਵਣ, ਤਿਨਾ ਜੀਵਨ ਧਿਗਸੇ। ਧੰਨ ਖਾਲਸਾ ਧੰਨ ਗੁਰੂ ਹੈ, ਧੰਨ ਪੰਥ ਧੰਨ ਧੰਨਾ, ਬਖਸ਼ਣਹਾਰਾ ਭੁੱਲਿਆਂ ਤਾਈਂ, ਪਾਲਕ ਪ੍ਰੀਤ ਉਪੰਨਾ। ਇਸੇ ਪ੍ਰਕਾਰ ਜਿਤਨੇ ਸ਼ਹੀਦ ਹੋਏ ਹਨ, ਸਭ ਦੇ ਵਿੱਚ ਸਿਦਕ ਸੀ, ਹੁਣ ਉਹ ਸਿਦਕ ਨਹੀਂ ਰਿਹਾ। ਅਨਪੜ੍ਹ ਲੋਕ ਤਾਂ ਨਵੀਂ ਰੋਸ਼ਨੀ ਨੂੰ ਪਾ ਕੇ ਚਿਹਰਾ ਛਿੱਲ ਮੁੱਛ ਕੇ ਸ਼ਹਿਲੇ ਬਣਨ ਵਿੱਚ ਮਗਨ ਹਨ। ਵਪਾਰੀਆਂ ਨੂੰ ਵੇਲਦਾਰੀਆਂ ਨਾਲ ਪ੍ਰੇਮ ਹੈ। ਸਰਦਾਰਾਂ ਨੂੰ ਕੰਜਰ ਕਲਾਲ ਖਾ ਲੱਥੇ। ਰਾਜੇ ਮੇਮਾਂ ਤੇ ਨਲਾਇਕ ਅਹਿਲਕਾਰਾਂ ਦੇ ਖਿਡੌਣੇ ਬਣ ਗਏ। ਪੜ੍ਹੇ ਲਿਖੇ ਹੋਏ ਕਹਿੰਦੇ ਹਨ, ਹਮੇਂ ਕਿਆ, ਕੌਣ ਸਿਰਦਰਦੀ ਕਰੇ। ਜਿਨ੍ਹਾਂ ਲੋਕਾਂ ਨੇ ਧਰਮ ਦੇ ਕੰਮ ਚੱਕੇ, ਉਹਨਾਂ ਨੇ ਪਦਾਰਥ ਨਾਲ ਤੇ ਹਕੂਮਤ ਨਾਲ ਹਿੱਤ ਕੀਤਾ, ਹਜ਼ਾਰਾਂ ਰੁਪਏ ਉਡਾਏ ਔਰ ਪੰਥ ਦੀ ਸੇਵਾ ਨੂੰ ਰਾਜਗੱਦੀ ਸਮਝ ਕੇ ਪਥੱਲਾ ਮਾਰ ਕੇ ਐਸੇ ਸੱਜੇ ਕਿ ਉੱਠਣਾ ਭੁੱਲ ਗਏ। ਉਹਨਾਂ ਦੇ ਦਿਲ ਵਿੱਚ ਸਿਦਕ ਦੀ ਥਾਵੇਂ ਇਹ ਸੋਚ ਵੜ ਗਈ ਕਿ ਧਰਮ ਇੱਕ ਧੋਖਾ ਹੈ ਜਾਂ ਮੂਰਖਾਂ ਨੂੰ ਵਸ ਕਰਨੇ ਦੀ ਫਾਹੀ ਹੈ, ਔਰ ਜੋ ਇੱਜ਼ਤ ਕਿਸੇ ਪ੍ਰਕਾਰ ਮਿਹਨਤ ਔਰ ਆਪਣੇ ਗੁਣਾਂ ਕਰਕੇ ਮਿਲਣੀ ਕਠਨ ਹੈ, ਉਹ ਧਰਮ ਦੇ ਓਹਲੇ ਵਿੱਚ ਸੌਖੀ ਲੱਭ ਸਕਦੀ ਹੈ। ਗੁਰਦੁਆਰਿਆਂ ਵਿੱਚੋਂ ਤਾਂ ਸਿਦਕ ਦੀ ਮੁਸ਼ਕ ਤੱਕ ਉੱਡ ਗਈ ਹੈ। ਗੁਰਦੁਆਰੀਏ ਹਰ ਦਮ ਕੋਲ ਰਹਿਣ ਕਰਕੇ ਔਰ ਮਦਾਰੀ ਦੇ ਤਮਾਸ਼ੇ ਵਰਗੀ ਕੋਈ ਸ਼ਕਤੀ ਨਾ ਦੇਖਣੇ ਕਰਕੇ ਠਠਿਆਰਾਂ ਦੀ ਬਿੱਲੀ ਹੋ ਰਹੇ ਹਨ। ਪੰਥ ਤਰੱਕੀ ਕਰੇ ਤਾਂ ਕਿਸ ਤਰ੍ਹਾਂ ਕਰੇ? ਸਿਦਕ ਨੂੰ ਸਭ ਨੇ ਜਵਾਬ ਦੇ ਦਿੱਤਾ ਹੈ। ਹੁਣ ਕੇਵਲ ਹੋ ਹੋ ਨਾਲ ਕੀ ਬਣੇ? ਅੱਜ ਕੱਲ੍ਹ ਇੱਕ ਹੋਰ ਤਮਾਸ਼ੇ ਦਾ ਉੱਤਰ ਦਿੰਦੇ ਹਨ ਕਿ ਸਿਦਕ ਮੂਰਖ ਲੋਕਾਂ ਵਾਸਤੇ ਹੁੰਦਾ ਹੈ, ਪੜ੍ਹਿਆਂ ਲਿਖਿਆਂ ਵਾਸਤੇ ਨਹੀਂ ਹੁੰਦਾ। ਜਿਸ ਤੋਂ ਪ੍ਰਤੀਤ ਹੁੰਦਾ ਹੈ ਕਿ ਸਿੱਖਾਂ ਨੂੰ ਇੰਨੀ ਸਮਝ ਵੀ ਨਹੀਂ ਰਹੀ ਕਿ ਸਿਦਕ ਕੀ ਵਸਤੂ ਹੈ ਔਰ ਸਿਦਕ ਤੇ ਸਿੱਖੀ ਦਾ ਕੀ ਨਾਤਾ ਹੈ। ਇਹ ਪ੍ਰਸਿੱਧ ਬਾਤ ਹੈ ਕਿ ਧੂੰਆਂ ਜਿੱਥੇ ਹੋਵੇ, ਅੱਗ ਜ਼ਰੂਰ ਹੁੰਦੀ ਹੈ। ਇਸੇ ਪ੍ਰਕਾਰ ਜਿੱਥੇ ਸਿੱਖੀ ਹੋਵੇ, ਸਿਦਕ ਜ਼ਰੂਰ ਹੁੰਦਾ ਹੈ। ਜਿੱਥੇ ਸਿਦਕ ਨਹੀਂ, ਉੱਥੇ ਸਿੱਖੀ ਨਹੀਂ। ਅਨਪੜ੍ਹ ਲੋਕ ਅਗਲੇ ਸਮੇਂ ਆਪਣੇ ਆਪ ਨੂੰ ਮੂਰਖ ਸਮਝ ਕੇ ਗੁਰੂ ਦੇ ਬਚਨਾਂ ਪਰ ਭਰੋਸਾ ਕਰਦੇ ਸਨ ਤੇ ਪੜ੍ਹੇ ਹੋਏ ਧਰਮ ਦੀ ਅਸਲੀਅਤ ਨੂੰ ਸਮਝ ਕੇ ਸਿਦਕੀ ਹੁੰਦੇ ਸਨ। ਅੱਜ ਕੱਲ੍ਹ ਅਨਪੜ੍ਹ ਆਪਣੇ ਆਪ ਨੂੰ ਦਾਨਾ ਸਮਝਦੇ ਹਨ ਔਰ ਪੜ੍ਹੇ ਹੋਏ ਉਸ ਤੋਂ ਵੀ ਵਧੀਕ, ਤੇ ਵਾਸਤਵ ਵਿੱਚ ਇਹ ਨੀਮ ਹਕੀਮ ਖਤਰਾਏ ਜਾਨ ਵਾਲੀ ਗੱਲ ਹੋ ਰਹੀ ਹੈ। ਵਿੱਦਿਆ ਉਹ ਵਿੱਦਿਆ ਹੈ ਜਿਹੜੀ ਦੁੱਧ ਪਾਣੀ ਨਿਖੇੜਨਾ ਸਿਖਾਲੇ। ਉਹ ਵਿੱਦਿਆ ਸਿਦਕ ਪੈਦਾ ਕਰਦੀ ਹੈ, ਪਰ ਥੋੜ੍ਹੀ ਵਿੱਦਿਆ ਨੁਕਸਾਨ ਕਰਦੀ ਹੈ। ਜਿੱਕਰ ਥੋੜ੍ਹਾ ਖਾਧਾ ਹੋਇਆ ਇਸਬਗੋਲ ਕਬਜ਼ ਕਰਦਾ ਹੈ, ਪਰ ਵਧੀਕ ਖਾਧਾ ਹੋਇਆ ਕਬਜ਼ ਕੁਸ਼ਾ ਹੁੰਦਾ ਹੈ। ਇਸੇ ਪ੍ਰਕਾਰ ਥੋੜ੍ਹੀ ਵਿੱਦਿਆ ਪ੍ਰਾਨਾਂ ਦਾ ਖਾਓ ਹੋ ਜਾਂਦੀ ਹੈ। ਅੱਜ ਕੱਲ੍ਹ ਕੇਵਲ ਪਦਾਰਥਾਂ ਦੇ ਗਿਆਨ ਦੀ ਵਿੱਦਿਆ ਫੈਲੀ ਹੈ ਜਾਂ ਸਾਧਾਂ ਦੇ ਲਿਖੇ ਹੋਏ ਆਧੁਨਿਕ ਵੇਦਾਂਤ ਦੇ ਗ੍ਰੰਥ ਵਿੱਦਿਆ ਕਹਾਉਂਦੇ ਹਨ। ਅਸਲ ਆਤਮਿਕ ਵਿੱਦਿਆ ਨਹੀਂ ਰਹੀ, ਇਸੇ ਕਰਕੇ ਸਿਦਕ ਦਾ ਘਾਟਾ ਹੈ। ਭਾਈ ਨੰਦ ਲਾਲ ਜੀ, ਭਾਈ ਮਨੀ ਸਿੰਘ ਜੀ, ਭਾਈ ਗੁਰਦਾਸ ਜੀ ਨਾਲੋਂ ਵੱਡਾ ਵਿਦਵਾਨ ਕਿਹੜਾ ਅੱਜ ਕੱਲ੍ਹ ਸਿੱਖਾਂ ਵਿੱਚ ਹੈ? ਫੇਰ ਉਹਨਾਂ ਦੇ ਸਿਦਕ ਵੱਲ ਦੇਖੋ, ਕੈਸੇ ਨਿਭੇ ਹਨ। ਪਿਆਰੇ ਸੱਜਣੋ, ਜੇ ਪੰਥ ਦਾ ਵਾਧਾ ਲੋੜਦੇ ਹੋ ਤਾਂ ਸਿਦਕ ਨੂੰ ਫੈਲਾਓ। ਸਿਦਕ ਬਿਨਾਂ ਕੁਰਬਾਨੀ ਨਹੀਂ ਹੋ ਸਕਦੀ, ਕੁਰਬਾਨੀ ਬਿਨਾਂ ਪਰ ਉਪਕਾਰ ਨਹੀਂ, ਪਰ ਉਪਕਾਰ ਬਿਨਾਂ ਪਰਮੇਸ਼ਰ ਦੀ ਦਿਆਲਤਾ ਨਹੀਂ ਹੁੰਦੀ ਔਰ ਪਰਮੇਸ਼ਰ ਦੀ ਦਇਆ ਬਾਝ ਛੁਟਕਾਰਾ ਨਹੀਂ ਹੁੰਦਾ। ਪਿਆਰੇ ਸੱਜਣੋ, ਜੇ ਪੰਥ ਦਾ ਵਾਧਾ ਲੋੜਦੇ ਹੋ ਤਾਂ ਸਿਦਕ ਨੂੰ ਫੈਲਾਓ। ਸਿਦਕ ਬਿਨਾਂ ਕੁਰਬਾਨੀ ਨਹੀਂ ਹੋ ਸਕਦੀ, ਕੁਰਬਾਨੀ ਬਿਨਾਂ ਪਰ ਉਪਕਾਰ ਨਹੀਂ, ਪਰ ਉਪਕਾਰ ਬਿਨਾਂ ਪਰਮੇਸ਼ਰ ਦੀ ਦਿਆਲਤਾ ਨਹੀਂ ਹੁੰਦੀ ਔਰ ਪਰਮੇਸ਼ਰ ਦੀ ਦਇਆ ਬਾਝ ਛੁਟਕਾਰਾ ਨਹੀਂ ਹੋ ਸਕਦਾ। ਇਹ ਲੇਖ ਇੱਥੇ ਸਮਾਪਤ ਹੁੰਦਾ ਹੈ। ਅਗਲਾ ਜੋ ਲੇਖ ਹੈ ਨੰਬਰ 11, ਉਸ ਦਾ ਭਾਈ ਸਾਹਿਬ ਜੀ ਨੇ ਸਿਰਲੇਖ ਰੱਖਿਆ ਹੈ ਕੋਇਲ ਤੇ ਬਾਜ। ਪੁਰਾਣੇ ਪੁਰਾਣੇ ਆਦਮੀ ਇੱਕ ਕਹਾਣੀ ਪਾਉਂਦੇ ਹਨ ਕਿ ਇੱਕ ਦਿਨ ਇੱਕ ਕੋਇਲ ਨੇ ਇੱਕ ਬਾਜ ਨੂੰ ਪੁੱਛਿਆ ਕਿ ਕੀ ਸਬੱਬ ਹੈ ਕਿ ਮੈਂ ਐਡਾ ਮਿੱਠਾ ਬੋਲਦੀ ਹਾਂ, ਪਰ ਫਿਰ ਵੀ ਮੇਰੀ ਖਾਤਰ ਨਹੀਂ ਹੁੰਦੀ। ਜੰਗਲਾਂ, ਉਜਾੜਾਂ ਤੇ ਬਿਰਛਾਂ ਬੂਟਿਆਂ ਵਿੱਚ ਗੁਜ਼ਾਰਾ ਕਰਦੀ ਹਾਂ ਔਰ ਕਈ ਵੇਰ ਅੰਬਾਂ ਪਰ ਬੈਠੀ ਮਾਲੀ ਦੀ ਗੁਲੇਲ ਦਾ ਨਿਸ਼ਾਨਾ ਬਣਦੀ ਹਾਂ, ਪਰ ਤੂੰ ਜੋ ਮੂਲੋਂ ਨਹੀਂ ਬੋਲਦਾ, ਪਾਤਸ਼ਾਹਾਂ ਦੇ ਹੱਥਾਂ ਪਰ ਬੈਠਦਾ ਹਾਂ, ਤੈਨੂੰ ਚੰਗੇ ਭੋਜਨ ਮਿਲਦੇ ਹਨ ਔਰ ਚੰਗੇ ਚੰਗੇ ਆਰਾਮ ਤੈਨੂੰ ਪੁਗਾਏ ਜਾਂਦੇ ਹਨ। ਬਾਜ ਨੇ ਹੌਲੇ ਜਿਹੇ ਕਿਹਾ ਕਿ ਮੈਂ ਬੜੇ ਭਾਰੇ ਭਾਰੇ ਕੰਮ ਕਰਦਾ ਹਾਂ, ਪਰ ਚੁੱਪ ਰਹਿੰਦਾ ਹਾਂ। ਮੇਰੀ ਕਮਾਈ ਦਾ ਹਿੱਸਾ ਲੋਕ ਖਾਂਦੇ ਹਨ, ਪਰ ਤੂੰ ਜ਼ਬਾਨੀ ਜ਼ਬਾਨੀ ਹੀ ਜਮ੍ਹਾਂ ਖਰਚ ਕਰਦੀ ਹੈ। ਤੇਥੋਂ ਵਾਸਤਵ ਵਿੱਚ ਲਾਭ ਕਿਸੇ ਨੂੰ ਨਹੀਂ, ਸਗੋਂ ਤੂੰ ਮਿਹਨਤੀ ਮਾਲੀਆਂ ਦੇ ਫਲ ਖਾਂਦੀ ਹੈ ਔਰ ਕਿਸੇ ਦਾ ਸਵਾਰਦੀ ਕੁਝ ਨਹੀਂ। ਹੈ ਤਾਂ ਇਹ ਕਹਾਣੀ, ਪਰ ਸਿੱਖਿਆ ਬੜੀ ਅਚਰਜ ਮਿਲ ਦਿੰਦੀ ਹੈ। ਲੋਕਾਂ ਨੂੰ ਚੰਗਾ ਉਹ ਲੱਗਦਾ ਹੈ ਜੋ ਲੋਕਾਂ ਦਾ ਕੁਝ ਸਵਾਰੇ। ਨਿਰੇ ਬਚਨਾਂ ਨਾਲ ਕੋਈ ਨਹੀਂ ਪਤੀਜਦਾ। ਆਮ ਵਰਤਾਰੇ ਵਿੱਚ ਇਹ ਗੱਲ ਪੱਕੀ ਪੱਥਰ ਲੀਕ ਦੀ ਤਰ੍ਹਾਂ ਹੈ ਕਿ ਜਿਸ ਤੋਂ ਲਾਭ ਪਹੁੰਚੇ ਉਸੇ ਨੂੰ ਚੰਗਾ ਜਾਣਦੇ ਹਨ, ਜਿਸ ਤੋਂ ਹਾਨੀ ਪਹੁੰਚੇ ਉਸ ਨੂੰ ਬੁਰਾ, ਜਿਸ ਤੋਂ ਕੁਝ ਨਾ ਪਹੁੰਚੇ ਉਸ ਨੂੰ ਗੌਲਦਾ ਹੀ ਕੋਈ ਨਹੀਂ। ਤੇ ਜ਼ੁਬਾਨੀ ਬੋਲਣ ਵਾਲੇ ਪਰ ਵਾਸਤਵ ਵਿੱਚ ਕੁਝ ਨਾ ਕਰਨੇ ਵਾਲੇ ਨੂੰ ਕੋਈ ਪਸੰਦ ਨਹੀਂ ਕਰਦਾ। ਉਹ ਆਪਣੇ ਆਪ ਵਿੱਚ ਭਾਵੇਂ ਚੰਗਾ ਬਣਿਆ ਰਹੇ, ਇਸ ਬਾਤ ਦੀ ਪੂਰੀ ਕਦਰ ਕੌਮੀ ਤਰੱਕੀ ਦੀ ਦੌੜ ਵਿੱਚ ਪੈਂਦੀ ਹੈ, ਜਿੱਥੇ ਕੇਵਲ ਪਰ ਉਪਕਾਰੀ ਔਰ ਨਿਸ਼ਕਾਮ ਪਰ ਉਪਕਾਰੀ ਦੀ ਆਵਸ਼ਕਤਾ ਹੁੰਦੀ ਹੈ।
ਜੋ ਲੋਕ ਕੇਵਲ ਹੋਕਰੇ ਦਿੰਦੇ ਹਨ, ਉਹ ਕੋਇਲ ਦੀ ਤਰ੍ਹਾਂ ਹਨ, ਪਰ ਜੋ ਕੰਮ ਕਰਦੇ ਹਨ ਔਰ ਫੂੰ ਨਹੀਂ ਉਚਾਰਦੇ, ਉਹ ਬਾਜ ਸਮਾਨ ਹਨ। ਇਸੇ ਨਮੂਨੇ ਲਈ ਸਾਡੇ ਬਜ਼ੁਰਗਾਂ ਜੈਸਾ ਕੋਈ ਵਿਰਲਾ ਹੀ ਹੋਇਆ ਹੋਵੇਗਾ, ਜਿਨ੍ਹਾਂ ਨੇ ਬੜੇ ਬੜੇ ਭਾਰੇ ਕੰਮ ਕੀਤੇ, ਪਰ ਆਪਣਾ ਆਪ ਨਹੀਂ ਜਨਾਇਆ। ਵੰਨਗੀ ਲਈ ਵੇਖੋ, ਮਹਾਰਾਜਾ ਰਣਜੀਤ ਸਿੰਘ, ਜਿਸ ਨੇ ਕਰੀਬਨ ਕੁੱਲ ਗੁਰਦੁਆਰੇ ਬਣਵਾਏ, ਜਗੀਰਾਂ ਲਾਈਆਂ, ਪਰ ਕਿਤੇ ਆਪਣਾ ਨਾਮ ਨਹੀਂ ਪ੍ਰਗਟਾਇਆ। ਸਿੱਕਾ ਚਲਾਇਆ ਤਾਂ ਨਾਨਕਸ਼ਾਹੀ, ਬਾਗ ਬਣਾਇਆ ਤਾਂ ਰਾਮ ਬਾਗ, ਕਿਲ੍ਹਾ ਬਣਵਾਇਆ ਤਾਂ ਗੋਬਿੰਦਗੜ੍ਹ। ਕੋਈ ਸ਼ਹਿਰ, ਮਕਾਨ, ਅਸਥਾਨ, ਮੰਦਰ ਐਸਾ ਨਹੀਂ ਜੋ ਉਸ ਦੇ ਆਪਣੇ ਨਾਮ ਪੁਰ ਹੋਵੇ। ਜੋ ਕੰਮ ਉਸ ਨੇ ਕੀਤਾ, ਨਿੱਗਰ ਔਰ ਪੱਕਾ। ਇਸ ਦੇ ਟਾਕਰੇ ਪਰ ਦੇਖੋ, ਅੱਜ ਕੱਲ੍ਹ ਦੇ ਕੋਇਲ ਸਰੀਖੇ ਸਿੱਖ ਇੱਕ 1.5 ਫੁੱਟ ਦੀ ਪੱਥਰ ਦੀ ਸਿਲਾ ਦਰਬਾਰ ਸਾਹਿਬ ਲਗਵਾ ਕੇ ਆਪਣੇ ਪੁੱਤਰਾਂ ਦਾ, ਪਿਤਾ ਦਾ, ਦਾਦੇ ਦਾ, ਸ਼ਹਿਰ, ਗਰਾਂ, ਪਿੰਡ, ਜਾਤ ਦਾ ਸਾਰਾ ਨਾਮ ਲਿਖਵਾਉਣਗੇ। ਜੋ ਸ਼ਿਲਾ ਕੇਵਲ ਗੁਰੂ ਮਹਾਰਾਜ ਜੀ ਦੀ ਸੇਵਾ ਜਾਣ ਕੇ ਲਵਾਈ, ਉਹ ਕੁਰਸੀਨਾਮੇ ਦਾ ਪਟੜਾ ਬਣ ਗਈ। ਇਸੇ ਪ੍ਰਕਾਰ ਪਿਛਲਿਆਂ ਨੇ ਭਜਨ ਸਿਮਰਨ ਕਰ ਕਰਕੇ ਜੀਵਨ ਮੁਕਤੀ ਪ੍ਰਾਪਤ ਕੀਤੀ ਔਰ ਹਜ਼ਾਰਾਂ ਨੂੰ ਲਾਭ ਪਹੁੰਚਾਇਆ, ਪਰ ਕਿਤੇ ਆਪਣੀ ਵਡਿਆਈ ਨੂੰ ਬਿਰਕੇ ਨਹੀਂ। ਕਿੱਥੇ ਅੱਜ ਕੱਲ੍ਹ ਆਪਣੀਆਂ ਸੰਤਤਾਈਆਂ ਦਾ ਢੰਡੋਰਾ ਸਿੱਖ ਆਪ ਫੇਰਦੇ ਹਨ, ਪਰ ਉਹਨਾਂ ਤੋਂ ਲਾਭ ਦੀ ਥਾਂ ਹਾਨੀ ਪਹੁੰਚਦੀ ਹੈ। ਔਰ ਕਰਤੱਬ ਇਹ ਹਨ ਕਿ ਮੂਰਖਾਂ ਦੀ ਤਰ੍ਹਾਂ ਕ੍ਰੋਧ ਵਸ ਹੋ ਕੇ ਸੰਤਤਾਈ ਨੂੰ ਗ੍ਰਹਿਣ ਲਾ ਦਿੰਦੇ ਹਨ ਔਰ ਖੁਦਗਰਜੀ ਤੱਕ ਨੂੰ ਛੁਪਾ ਵੀ ਨਹੀਂ ਸਕਦੇ। ਪਿਛਲੇ ਸਮੇਂ ਅਸੀਂ ਦੁੱਖਾਂ ਵਿੱਚ ਫਸੇ ਹੋਏ ਵੀ ਤਰੱਕੀ ਕਰਦੇ ਸਾਂ, ਹੁਣ ਸੁੱਖਾਂ ਨੂੰ ਪਾ ਕੇ ਵੀ ਘਾਟੇ ਪਾ ਰਹੇ ਹਾਂ। ਕਾਰਨ ਇਹ ਹੈ ਕਿ ਸਾਡੇ ਪਿਛਲੇ ਕਰਦੇ ਬਹੁਤ ਸਨ, ਪਰ ਰੌਲਾ ਪਾ ਕੇ ਲੋਕਾਂ ਦੀ ਅਕਲ ਨੂੰ ਘੁੰਮਣ ਘੇਰ ਵਿੱਚ ਨਹੀਂ ਪਾਉਂਦੇ ਸਨ। ਉਹ ਨਿਰਾ ਰੌਲਾ ਪਾਉਂਦੇ ਹਨ। ਹੁਣ ਨਿਰਾ ਰੌਲਾ ਪਾਉਂਦੇ ਹਨ ਔਰ ਉਸ ਰੌਲੇ ਨਾਲ ਲੋਕਾਂ ਨੂੰ ਚਕਰਾ ਕੇ ਆਪਣੇ ਮਗਰ ਲਾਉਣੇ ਦਾ ਯਤਨ ਕਰਦੇ ਹਨ। ਵਾਸਤਵ ਵਿੱਚ ਪੰਥ ਦੀ ਤਰੱਕੀ ਲਈ ਆਪਣੀ ਅਕਲ, ਹਿੰਮਤ ਤੇ ਪਦਾਰਥ ਨੂੰ ਧਰਮ ਦੀ ਜੱਗ ਵੇਦੀ ਪਰ ਕੁਰਬਾਨ ਨਹੀਂ ਕਰਦੇ। ਜੋ ਲੋਕ ਭਾਰੇ ਤੇ ਉਪਕਾਰ ਦੇ ਕੰਮ ਕਰਦੇ ਹਨ, ਉਹਨਾਂ ਦੀ ਸੁਰਤ ਉਹਨਾਂ ਦਿਆਂ ਤਰੱਦਦਾਂ ਅਤੇ ਮਿਹਨਤਾਂ ਵਿੱਚ ਲੱਗੀ ਹੋਈ ਧੁਪਦੀ ਜਾਂਦੀ ਹੈ ਔਰ ਖੁਦਗਰਜੀ ਦੇ ਜੰਗਲ ਤੋਂ ਸਾਫ਼ ਹੁੰਦੀ ਜਾਂਦੀ ਹੈ। ਇਸੇ ਕਰਕੇ ਉਹ ਬੋਲਣੋਂ ਰਹਿ ਜਾਂਦੇ ਹਨ। ਕਰਦੇ ਹਨ, ਪਰ ਕੁਸਕਦੇ ਨਹੀਂ।
ਗੂੰਗੇ ਨਹੀਂ ਹੋ ਜਾਂਦੇ, ਪਰ ਹਉਮੈ ਦਾ ਬੋਲਣਾ ਦੂਰ ਹੋ ਜਾਂਦਾ ਹੈ। ਉਹ ਜੋ ਬਚਨ ਕਰਦੇ ਹਨ ਪਰ ਉਪਕਾਰ ਦਾ, ਔਰ ਐਸਾ ਸੁਥਰਾ ਜੈਸਾ ਪਹਾੜੀ ਨਦੀ ਵਿੱਚੋਂ ਧੋਤੇ ਹੋਏ ਅਮੋਲਕ ਪੱਥਰਾਂ ਦੇ ਗੀਟੇ ਨਿਕਲਦੇ ਹਨ। ਇਸ ਦੇ ਉਲਟ ਜੋ ਬੋਲਦੇ ਹਨ ਪਰ ਕਰਦੇ ਨਹੀਂ, ਉਹ ਆਪਣੇ ਅੰਤঃਕਰਨ ਵਿੱਚ ਹਉਮੈ ਦੀ ਮੈਲ ਅਧਿਕ ਤੋਂ ਅਧਿਕ ਭਰਦੇ ਜਾਂਦੇ ਹਨ। ਕਹਿੰਦੇ ਤਾਂ ਹਨ ਕਿ ਅਸੀਂ ਗਿਆਨੀ ਹਾਂ, ਸੰਤ ਹਾਂ, ਗੁਣੀ ਹਾਂ, ਅਵਰਾਂ ਤੋਂ ਰਹਿਤ ਹਾਂ, ਕੇਵਲ ਪਰਉਪਕਾਰ ਹਿੱਤ ਬੋਲਦੇ ਹਾਂ, ਪਰ ਵਾਸਤਵ ਵਿੱਚ ਉਹਨਾਂ ਨੂੰ ਅਵਸਥਾ ਗਿਆਨ ਨਹੀਂ ਹੁੰਦਾ। ਸਮਝ ਮਾਤਰ ਹੁੰਦੀ ਹੈ, ਜਿਸ ਦੇ ਨਾਲ ਹੀ ਉਹ ਸੂਖਮ ਹੰਕਾਰ ਦੇ ਧੋਖੇ ਵਿੱਚ ਆ ਕੇ ਪਰ ਉਪਕਾਰ ਦੀ ਆੜ ਵਿੱਚ ਹਉਮੈ ਦੀ ਪਾਲਣਾ ਕਰਦੇ ਹਨ। ਉਹ ਜਿਉਂ-ਜਿਉਂ ਬੋਲਦੇ ਹਨ, ਹਉਮੈ ਵੱਧਦੀ ਹੈ। ਜਿਉਂ-ਜਿਉਂ ਇਹ ਵੱਧਦੀ ਹੈ, ਉਹ ਹੋਰ ਬੋਲਦੇ ਹਨ। ਇਸ ਪ੍ਰਕਾਰ ਕੋਇਲ ਦੀ ਤਰ੍ਹਾਂ ਉਹ ਪੰਥ ਦੀ ਕੇਵਲ ਕੁੰਜੀ ਵਾਲੇ ਵਾਜੇ, ਗ੍ਰਾਮੋਫੋਨ ਦਾ ਕੰਮ ਦਿੰਦੇ ਹਨ, ਯਥਾਰਥ ਕੰਮ ਨਹੀਂ ਕਰ ਸਕਦੇ, ਕਿਉਂਕਿ ਹਉਮੈ ਦੇ ਵਾਧੇ ਕਰਕੇ ਮਨ ਦਾ ਮਾਣ ਵੀ ਅਧਿਕ ਹੋ ਜਾਂਦਾ ਹੈ, ਜੋ ਖੇਚਲ ਸਹਾਰਨ ਜੋਗਾ ਨਹੀਂ ਰਹਿੰਦਾ, ਕੇਵਲ ਸ਼ੋਭਾ ਦੇ ਪੰਘੂੜੇ ਵਿੱਚ ਝੂਲਣ ਜੋਗਾ ਹੋ ਜਾਂਦਾ ਹੈ। ਸਾਡਾ ਇਹ ਤਾਤਪਰਯ ਨਹੀਂ ਕਿ ਪੰਥ ਵਿੱਚ ਕਥਾ ਕਰਨ ਵਾਲੇ ਲੈਕਚਰਰ ਜਾਂ ਉਪਦੇਸ਼ਕ ਅਪਮਾਨ ਦੇ ਯੋਗ ਹਨ ਜਾਂ ਇਹ ਉੱਤਮ ਕਰਮ ਨਿੰਦਤ ਹੈ, ਕਦਾਚਿਤ ਨਹੀਂ। ਸਾਡਾ ਭਾਵ ਇਹ ਹੈ ਕਿ ਕੇਵਲ ਬੋਲਣਾ ਔਰ ਕਰਨਾ ਕੁਝ ਨਾ, ਇਹ ਨਿੰਦਤ ਹੈ। ਜੋ ਉੱਤਮ ਜੀਵਨ ਵਾਲੇ ਹਨ, ਉਹਨਾਂ ਦੀ ਕਥਾ ਮਾਤਰ ਤੇ ਹੀ ਉਧਾਰ ਹੋ ਜਾਂਦਾ ਹੈ, ਪਰ ਜੋ ਕੇਵਲ ਕਥਨ ਕਰਦੇ ਹਨ ਪਰ ਜੀਵਨ ਨਹੀਂ ਰੱਖਦੇ, ਉਹ ਪੰਥ ਨੂੰ ਹਾਨੀ ਪਹੁੰਚਾਉਂਦੇ ਹਨ। ਪਰ ਜੋ ਕੁਝ ਵੀ ਨਹੀਂ ਕਰਦੇ ਔਰ ਅਣਕੀਤੇ ਨੂੰ ਕੀਤਾ ਦਿਖਾ ਕੇ ਆਪ ਕਰਨੇ ਵਾਲੇ ਨਾ ਹੋ ਕੇ ਬਚਨਾਂ ਦੀ ਖੂਬੀ ਨਾਲ ਆਪਣੇ ਆਪ ਨੂੰ ਕਰਨੇ ਵਾਲਾ ਸਿੱਧ ਕਰਕੇ ਧੋਖਾ ਦਿੰਦੇ ਹਨ, ਉਹ ਪੰਥ ਦੀ ਤਰੱਕੀ ਦੇ ਪੱਕੇ ਹਾਨੀਕਾਰਕ ਹਨ। ਇਸ ਲਈ ਪੰਥ ਦੇ ਹਰੇਕ ਪ੍ਰਾਣੀ ਦਾ ਧਰਮ ਹੈ ਕਿ ਪੰਥ ਉੱਨਤੀ ਦਾ ਨਿੱਘਰ ਕੰਮ ਕਰਨ। ਇਸ ਲਈ ਪੰਥ ਦੇ ਹਰੇਕ ਪ੍ਰਾਣੀ ਦਾ ਧਰਮ ਹੈ ਕਿ ਪੰਥ ਉੱਨਤੀ ਦਾ ਨਿੱਘਰ ਕੰਮ ਕਰਨ, ਭਾਵੇਂ ਥੋੜ੍ਹਾ ਕਰਨ, ਪਰ ਕੰਮ ਕਰਨ। ਕੁਝ ਨਾ ਕਰਨੇ ਦਾ ਧੋਖਾ ਦੇਣ, ਕੁਝ ਨਾ ਕਰਕੇ ਕਰਨੇ ਦਾ ਧੋਖਾ ਦੇਣਾ, ਇਸ ਨਾਲੋਂ ਚੁੱਪ ਰਹਿਣ ਔਰ ਕੁਝ ਨਾ ਕਰਨ ਤਾਂ ਸ੍ਰੇਸ਼ਟ ਹੈ। ਸ਼ੇਖ ਸਾਦੀ ਨੇ ਬੁਲਬੁਲ ਨੂੰ ਕੈਸਾ ਅੱਛਾ ਸੰਬੋਧ ਕੀਤਾ ਹੈ, ਹੇ ਬੁਲਬੁਲ, ਤੂੰ ਐਵੇਂ ਸਾਰੀ ਰਾਤ ਰੌਲਾ ਪਾਉਂਦੀ ਰਹਿੰਦੀ ਹੈਂ, ਤੈਨੂੰ ਪ੍ਰੇਮ ਦੀ ਕੁਝ ਸਾਰ ਨਹੀਂ।
ਜੇ ਪ੍ਰੇਮ ਦੀ ਸਾਰ ਸਿੱਖਣੀ ਹੈ ਤਾਂ ਪਤੰਗੇ ਭੰਬਟ ਪਾਸੋਂ ਸਿੱਖ। ਦੇਖ ਕਿ ਉਹ ਪ੍ਰੇਮ ਵਿੱਚ ਮੱਤਾ ਹੋਇਆ ਸੜ ਮਰਦਾ ਹੈ, ਪਰ ਉਸ ਦੀ ਰਤਾ ਜਿੰਨੀ ਆਵਾਜ਼ ਸੀ ਹਾਏ ਦੀ ਨਹੀਂ ਸੁਣਾਈ ਦਿੰਦੀ। ਇੱਕ ਵਾਰੀ ਮੈਂ ਫੇਰ ਦੁਬਾਰਾ ਪੜ੍ਹਦਾ ਹਾਂ। ਇਸ ਲਈ ਪੰਥ ਦੇ ਹਰੇਕ ਪ੍ਰਾਣੀ ਦਾ ਧਰਮ ਹੈ ਕਿ ਪੰਥ ਉੱਨਤੀ ਦਾ ਨਿੱਗਰ ਕੰਮ ਕਰਨ, ਭਾਵੇਂ ਥੋੜ੍ਹਾ ਕਰਨ, ਪਰ ਕੰਮ ਕਰਨ। ਕੁਝ ਨਾ ਕਰਕੇ ਕਰਨੇ ਦਾ ਧੋਖਾ ਦੇਣਾ, ਇਸ ਨਾਲੋਂ ਚੁੱਪ ਰਹਿਣ ਔਰ ਕੁਝ ਨਾ ਕਰਨ ਤਾਂ ਸ੍ਰੇਸ਼ਟ ਹੈ। ਸ਼ੇਖ ਸਾਦੀ ਨੇ ਬੁਲਬੁਲ ਨੂੰ ਕੈਸਾ ਅੱਛਾ ਸੰਬੋਧ ਕੀਤਾ ਹੈ ਕਿ ਹੇ ਬੁਲਬੁਲ, ਤੂੰ ਐਵੇਂ ਸਾਰੀ ਰਾਤ ਰੌਲਾ ਪਾਉਂਦੀ ਰਹਿੰਦੀ ਹੈਂ, ਤੈਨੂੰ ਪ੍ਰੇਮ ਦੀ ਕੁਝ ਸਾਰ ਨਹੀਂ। ਜੇ ਪ੍ਰੇਮ ਦੀ ਸਾਰ ਸਿੱਖਣੀ ਹੈ ਤਾਂ ਪਤੰਗੇ ਪਾਸੋਂ ਸਿੱਖ। ਦੇਖ ਕਿ ਉਹ ਪ੍ਰੇਮ ਵਿੱਚ ਮੱਤਾ ਹੋਇਆ ਸੜ ਮਰਦਾ ਹੈ, ਪਰ ਉਸ ਦੀ ਰਤਾ ਜਿੰਨੀ ਆਵਾਜ਼ ਸੀ ਹਾਏ ਦੀ ਨਹੀਂ ਸੁਣਾਈ ਦਿੰਦੀ। ਇਹ ਜੋ ਲੇਖ ਹੈ, ਪਹਿਲੀ ਵਾਰ 15 ਅਪ੍ਰੈਲ 1901 ਤੇ ਦੂਜੀ ਵਾਰ 14 ਮਈ 1959 ਨੂੰ ਛਪਿਆ ਹੈ ਤੇ ਹੁਣ ਇਸ ਕਿਤਾਬ ਦੇ ਰੂਪ ਵਿੱਚ ਸਾਡੇ ਕੋਲ ਹੈ। ਆਓ ਵਾਹਿਗੁਰੂ ਜੀ, ਅਸੀਂ ਸਾਰੇ ਅਕਾਲ ਪੁਰਖ ਦੇ ਅੱਗੇ, ਪਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਕਰੀਏ ਕਿ ਜੋ ਵੀ ਬਾਣੀ ਅਸੀਂ ਪੜ੍ਹਦੇ ਸੁਣਦੇ ਹਾਂ, ਉਸ ਨੂੰ ਸਮਝ ਕੇ ਆਪਣੇ ਹਿਰਦੇ ਵਿੱਚ ਵਸਾਈਏ ਅਤੇ ਪ੍ਰੈਕਟੀਕਲੀ ਆਪਣੇ ਜੀਵਨ ਵਿੱਚ ਇੰਪਲੀਮੈਂਟ ਵੀ ਕਰੀਏ, ਤਾਂ ਹੀ ਇਹ ਜੋ ਗੁਰੂ ਦਾ ਉਪਦੇਸ਼ ਹੈ ਜਾਂ ਜੋ ਸਾਡੇ ਯਤਨ ਹਨ, ਉਹਨਾਂ ਨੂੰ ਪ੍ਰਾਪਤ ਕਰਨ ਦੇ ਵਿੱਚ ਅਸੀਂ ਸਫਲ ਹੋ ਸਕਦੇ ਹਾਂ, ਤਾਂ ਹੀ ਅਸੀਂ ਆਪਣੀ ਤਰੱਕੀ ਕਰ ਸਕਦੇ ਹਾਂ, ਤਾਂ ਹੀ ਅਸੀਂ ਸਮਾਜ ਦੀ, ਪੰਥ ਦੀ ਤਰੱਕੀ ਕਰ ਸਕਦੇ ਹਾਂ ਤੇ ਤਾਂ ਹੀ ਅਸੀਂ ਹੋਰਨਾਂ ਨੂੰ ਵੀ ਇਸ ਪਾਸੇ ਲੱਗਣ ਵਾਸਤੇ ਜੋ ਹੈ ਉਹ ਉਤਸ਼ਾਹਿਤ ਕਰ ਸਕਦੇ ਹਾਂ। ਆਓ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਅਸੀਂ ਗੁਰੂ ਦੇ ਦੱਸੇ ਰਸਤੇ ਉੱਤੇ ਚੱਲ ਸਕੀਏ ਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਬੋਲਦਿਆਂ ਪਾਸੋਂ ਇੱਕ ਨਹੀਂ, ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।